ਉਹ ਬਾਪ ਜਿਹਨੇ ਆਪਣੇ ਪੁੱਤ ਲਈ ਦਿਨ ਰਾਤ ਇੱਕ ਕੀਤਾ ਤੇ ਇਕੱਲਾ ਰਹਿ ਕੇ ਉਹਨੂੰ ਪਾਲਿਆ, ਪੜ੍ਹਾਇਆ ਲਿਖਾਇਆ ਤੇ ਉਹਦੇ ਪੈਰਾਂ 'ਤੇ ਖੜ੍ਹਾ ਕੀਤਾ, ਉਹੀ ਪੁੱਤ ਬੁਢਾਪੇ ਦੇ ਵਿੱਚ ਆਪਣੇ ਬਾਪ ਨੂੰ ਬਿਰਧ ਆਸ਼ਰਮ ਦੇ ਵਿੱਚ ਛੱਡ ਆਉਂਦਾ। ਉਹਨੂੰ ਝੂਠ ਬੋਲ ਕੇ ਬਿਰਧ ਆਸ਼ਰਮ ਲੈ ਕੇ ਜਾਂਦਾ, ਬਿਰਧ ਆਸ਼ਰਮ ਦੇ ਵਿੱਚ ਛੱਡ ਕੇ ਘਰ ਵਾਪਸ ਆ ਕੇ ਅਜਿਹਾ ਮਹਿਸੂਸ ਕਰਦਾ ਜਿਵੇਂ ਉਹਦੇ ਸਿਰ ਤੋਂ ਬਹੁਤ ਵੱਡਾ ਬੋਝ ਲੱਥ ਗਿਆ ਹੋਵੇ। ਅਗਲੇ ਦਿਨ ਉਸੇ ਬਿਰਧ ਆਸ਼ਰਮ ਦਾ ਮੈਨੇਜਰ ਉਹਦੇ ਪੁੱਤਰ ਦੇ ਘਰ ਜਾਂਦਾ ਤੇ ਉਹਦੇ ਪੁੱਤਰ ਨੂੰ ਜੋ ਕਹਿੰਦਾ, ਉਹ ਸੁਣ ਕੇ ਬਜ਼ੁਰਗ ਦੇ ਪੁੱਤਰ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਆ। ਕੌਣ ਸੀ ਉਸ ਬਿਰਧ ਆਸ਼ਰਮ ਦਾ ਮੈਨੇਜਰ ਤੇ ਉਹਨੇ ਇਹੋ ਜਿਹੀ ਕਿਹੜੀ ਗੱਲ ਕਹੀ ਉਹਦੇ ਪੁੱਤ ਨੂੰ ਕਿ ਉਹਦੇ ਪੁੱਤ ਦੇ ਹੋਸ਼ ਉੱਡ ਗਏ? ਇਸ ਕਹਾਣੀ ਬਾਰੇ ਆਪਾਂ ਗੱਲਬਾਤ ਕਰਾਂਗੇ। ਸੁਖਦੇਵ ਸਿੰਘ ਨੇ ਆਪਣੇ ਪੁੱਤਰ ਜਗਤਾਰ ਨੂੰ ਬਹੁਤ ਵਧੀਆ ਪੜ੍ਹਾਇਆ ਲਿਖਾਇਆ। ਜਦੋਂ ਸੁਖਦੇਵ ਸਿੰਘ ਦੇ ਘਰ ਵਾਲੀ ਦੀ ਮੌਤ ਹੋ ਗਈ, ਸੁਖਦੇਵ ਬਿਲਕੁਲ ਇਕੱਲਾ ਰਹਿ ਗਿਆ। ਉਹਦੇ ਕੋਲੇ ਉਹਦਾ ਇੱਕੋ ਇੱਕ ਆਖਰੀ ਸਹਾਰਾ ਉਹਦਾ ਪੁੱਤ ਸੀ। ਉਹ ਚਾਹੁੰਦਾ ਤਾਂ ਦੂਜਾ ਵਿਆਹ ਕਰਵਾ ਸਕਦਾ ਸੀ, ਕਿਉਂਕਿ ਰਿਸ਼ਤੇਦਾਰਾਂ ਨੇ ਉਹਨੂੰ ਬੜਾ ਜ਼ੋਰ ਪਾਇਆ ਕਿ ਜਗਤਾਰ ਬਹੁਤ ਛੋਟਾ ਗਾ, ਇੱਕ ਬੱਚੇ ਨੂੰ ਉਹਦੀ ਮਾਂ ਦੀ ਬਹੁਤ ਲੋੜ ਹੁੰਦੀ ਆ। ਮਾਂ ਨੇ ਜੋ ਸਾਂਭ ਸੰਭਾਲ ਆਪਣੇ ਬੱਚੇ ਦੀ ਕਰਨੀ ਹੁੰਦੀ ਆ, ਉਹ ਇਕੱਲਾ ਪਿਓ ਨਹੀਂ ਕਰ ਸਕਦਾ। ਪਰ ਸੁਖਦੇਵ ਸਿੰਘ ਨੇ ਇਹੀ ਕਹਿਣਾ ਕਿ ਜੇ ਮੈਂ ਦੂਜਾ ਵਿਆਹ ਕਰਵਾ ਲਿਆ, ਮੈਨੂੰ ਪਤਨੀ ਮਿਲ ਸਕਦੀ ਆ, ਪਰ ਮੇਰੇ ਪੁੱਤ ਨੂੰ ਮਾਂ ਨਹੀਂ ਮਿਲਣੀ। ਉਹ ਕਿਸੇ ਦੀਆਂ ਗੱਲਾਂ 'ਚ ਨਹੀਂ ਆਇਆ। ਉਹਨੇ ਬਹੁਤ ਔਖਾ ਹੋ ਕੇ ਆਪਣੇ ਪੁੱਤ ਨੂੰ ਪਾਲਿਆ। ਸੁਖਦੇਵ ਸਿੰਘ ਇੱਕ ਸਰਕਾਰੀ ਅਧਿਆਪਕ ਸੀ। ਉਹਨੇ ਸਕੂਲ ਜਾਣਾ ਤੇ ਆਪਣੇ ਬੱਚੇ ਨੂੰ ਨਾਲ ਲੈ ਕੇ ਜਾਣਾ। ਸਕੂਲ ਦੇ ਵਿੱਚ ਉਹਨੇ ਇੱਕ ਬੱਚਾ ਸਾਂਭਣ ਵਾਲੀ ਔਰਤ ਰੱਖ ਲਈ, ਜਿਹੜੀ ਜਗਤਾਰ ਨੂੰ ਸਾਂਭਦੀ। ਆਉਣ ਵੇਲੇ ਸੁਖਦੇਵ ਉਹਨੂੰ ਲੈ ਆਉਂਦਾ। ਘਰ ਆ ਕੇ ਵੀ ਸੁਖਦੇਵ ਆਪਣੇ ਪੁੱਤਰ ਤੋਂ ਕਦੇ ਨਹੀਂ ਸੀ ਅੱਕਦਾ। ਉਹਨੂੰ ਖਾਣਾ ਖਵਾਉਣਾ, ਨਵ੍ਹਾਉਣਾ ਧਵਾਉਣਾ, ਹਰ ਟਾਈਮ ਸੁਖਦੇਵ ਸਿੰਘ ਜਗਤਾਰ ਦੇ ਨੂੰ ਨਾਲ ਰੱਖਦਾ, ਉਹਦੇ ਨਾਲ ਰਹਿੰਦਾ। ਆਂਢੀ ਗੁਆਂਢੀ ਤੇ ਰਿਸ਼ਤੇਦਾਰ ਵੀ ਕਹਿ ਦਿੰਦੇ ਵੀ ਸੁਖਦੇਵ ਸਿਆਂ, ਤੂੰ ਤਾਂ ਆਪਣੇ ਪੁੱਤਰ ਦੇ ਹੀ ਹੋ ਕੇ ਰਹਿ ਗਿਆ। ਨਹੀਂ ਬੰਦੇ ਨੇ ਸੌ ਕੰਮ ਧੰਦੇ ਜਾਣਾ ਹੁੰਦਾ, ਪਰ ਸੁਖਦੇਵ ਕਈ ਵਾਰ ਆਪਣੇ ਬਹੁਤ ਵੱਡੇ ਵੱਡੇ ਕੰਮ ਵੀ ਟਾਲ ਦਿੰਦਾ ਸੀ। ਉਹਨੂੰ ਇਹ ਹੁੰਦਾ ਸੀ ਕਿ ਮੇਰੇ ਪੁੱਤਰ ਨੂੰ ਮਾਂ ਦੀ ਕਮੀ ਮਹਿਸੂਸ ਨਾ ਹੋਵੇ। ਜਦੋਂ ਉਹਨੇ ਆਪਣੇ ਪੁੱਤਰ ਨੂੰ ਪੜ੍ਹਨ ਲਾਇਆ ਤੇ ਉਹਦਾ ਪੁੱਤਰ ਪੜ੍ਹਾਈ ਦੇ ਵਿੱਚ ਬਹੁਤ ਹੁਸ਼ਿਆਰ ਸੀ। ਇਹ ਗੱਲ ਸੁਖਦੇਵ ਸਿੰਘ ਨੂੰ ਬਹੁਤ ਵਧੀਆ ਲੱਗਦੀ ਸੀ। ਉਹਨੂੰ ਇਹ ਲੱਗਦਾ ਸੀ ਵੀ ਜਿਹੜੇ ਰਿਸ਼ਤੇਦਾਰ ਤੇ ਲੋਕੀ ਮੈਨੂੰ ਕਹਿੰਦੇ ਸੀ ਵੀ ਤੇਰੇ ਤੋਂ ਉਨੀ ਵਧੀਆ ਸੰਭਾਲ ਨਹੀਂ ਹੋਣੀ, ਉਹਨੂੰ ਇਹ ਲੱਗਦਾ ਸੀ ਵੀ ਮੇਰੇ ਘਰ ਵਾਲੀ ਛੱਡ ਕੇ ਚਲੀ ਗਈ ਤੇ ਮੈਂ ਉਹਦੇ ਨਾਲ ਅੱਖ ਮਿਲਾਉਣ ਜੋਗਾ ਹੈਗਾ। ਜੇ ਮੈਂ ਦੂਜਾ ਵਿਆਹ ਕਰਵਾ ਲੈਂਦਾ ਤਾਂ ਮੈਂ ਆਪਦੇ ਘਰ ਵਾਲੀ ਨੂੰ ਕੀ ਜਵਾਬ ਦਿੰਦਾ? ਹੁਣ ਮੇਰੇ ਘਰ ਵਾਲੀ ਜਦੋਂ ਉੱਪਰ ਬੈਠੀ ਵੇਖਦੀ ਹੋਊਗੀ ਵੀ ਉਹਦਾ ਪੁੱਤ ਕਿੰਨਾ ਲਾਇਕ ਆ ਤੇ ਮੈਂ ਉਹਦੇ ਪੁੱਤ ਕਰਕੇ ਵਿਆਹ ਨਹੀਂ ਕਰਾਇਆ ਤੇ ਉਹਦੇ ਪੁੱਤ ਨੂੰ ਮਾਂ ਦਾ ਪਿਆਰ ਵੀ ਦਿੱਤਾ, ਤਾਂ ਇਹ ਗੱਲ ਉਹਨੂੰ ਬੜਾ ਸਕੂਨ ਦਿੰਦੀ ਹੋਊਗੀ।
ਸਮਾਂ ਗੁਜ਼ਰਦਾ, ਜਦੋਂ ਵੀ ਸੁਖਦੇਵ ਸਿੰਘ ਨੇ ਆਪਣੇ ਬੱਚੇ ਦੀ ਪੇਰੈਂਟਸ ਮੀਟਿੰਗ 'ਤੇ ਜਾਣਾ, ਅਧਿਆਪਕਾਂ ਨੇ ਉਹਦੇ ਪੁੱਤਰ ਜਗਤਾਰ ਦੀਆਂ ਬਹੁਤ ਸਿਫਤਾਂ ਕਰਨੀਆਂ। ਇਹ ਗੱਲ ਸੁਖਦੇਵ ਸਿੰਘ ਦੇ ਜਿਉਣ ਦਾ ਸਹਾਰਾ ਸੀ। ਸੁਖਦੇਵ ਸਿੰਘ ਆਪਣੇ ਆਪ 'ਤੇ ਮਾਣ ਮਹਿਸੂਸ ਕਰਦਾ। ਇਸੇ ਤਰ੍ਹਾਂ ਸਮਾਂ ਗੁਜ਼ਰਦਾ, ਸੁਖਦੇਵ ਸਿੰਘ ਦਾ ਪੁੱਤਰ ਜਵਾਨ ਹੋ ਜਾਂਦਾ। ਜਵਾਨ ਹੁੰਦਾ ਤੇ ਉਹ ਇੱਕ ਵਧੀਆ ਪ੍ਰਾਈਵੇਟ ਕੰਪਨੀ ਦੇ ਵਿੱਚ ਵਧੀਆ ਅਹੁਦੇ 'ਤੇ ਨੌਕਰੀ ਲੱਗ ਜਾਂਦਾ। ਸ਼ਹਿਰ ਦੇ ਵਿੱਚ ਉਹ ਨੌਕਰੀ ਕਰਦਾ ਤੇ ਜਦੋਂ ਉਹ ਸ਼ਹਿਰ ਦੇ ਵਿੱਚ ਨੌਕਰੀ ਕਰਦੇ ਨੂੰ ਉਹਨੂੰ ਇੱਕ ਸਾਲ ਹੋ ਜਾਂਦਾ, ਉਦੋਂ ਤੱਕ ਸੁਖਦੇਵ ਸਿੰਘ ਆ ਜਿਹੜਾ ਉਹ ਆਪਣੀ ਨੌਕਰੀ ਤੋਂ ਰਿਟਾਇਰ ਹੋ ਚੁੱਕਿਆ ਸੀ। ਉਹ ਆਪਣੇ ਪਾਪਾ ਨੂੰ ਕਹਿੰਦਾ ਕਿ ਪਾਪਾ, ਹੁਣ ਮੈਂ ਸ਼ਹਿਰੀ ਬਣਨਾ ਚਾਹੁੰਦਾ। ਉਹ ਕਹਿੰਦਾ, ਪੁੱਤ ਤੂੰ ਸ਼ਹਿਰੀ ਆ, ਸਾਰਾ ਦਿਨ ਤਾਂ ਤੂੰ ਸ਼ਹਿਰ 'ਚ ਰਹਿਣਾ। ਕਹਿੰਦਾ, ਨਹੀਂ ਪਾਪਾ, ਉਵੇਂ ਸ਼ਹਿਰੀ ਨਹੀਂ, ਮੈਂ ਸ਼ਹਿਰ 'ਚ ਹੀ ਰਹਿਣਾ ਚਾਹੁੰਦਾ। ਮੈਂ ਰੋਜ਼ ਆਉਣਾ ਪਿੰਡ ਦੇ ਵਿੱਚ, ਫਿਰ ਮੈਂ ਜਾਂਦਾ, ਵੀ ਮੈਨੂੰ ਸ਼ਹਿਰ ਦੇ ਵਿੱਚ ਇੱਕ ਵਧੀਆ ਫਲੈਟ ਮਿਲ ਰਿਹਾ ਤੇ ਜਿਹੜਾ ਫਲੈਟ ਆ ਉਹ ਮੈਨੂੰ ਕੰਪਨੀ ਮੁਹੱਈਆ ਕਰਾ ਰਹੀ ਆ। ਉਹ ਕਹਿੰਦਾ, ਠੀਕ ਆ ਪੁੱਤ, ਪਰ ਮੈਂ ਨਹੀਂ ਤੇਰੇ ਨਾਲ ਸ਼ਹਿਰ ਜਾ ਸਕਦਾ। ਉਹ ਕਹਿੰਦਾ ਕਿ ਕੋਈ ਗੱਲ ਨਹੀਂ ਡੈਡੀ, ਜੇ ਤੁਸੀਂ ਨਹੀਂ ਜਾ ਸਕਦੇ ਤੁਸੀਂ ਪਿੰਡ 'ਚ ਰਹੋ। ਸੁਖਦੇਵ ਸਿੰਘ ਦੇ ਇਹ ਗੱਲ ਸੁਣ ਕੇ ਹੌਲ ਪਿਆ ਵੀ ਮੈਂ ਆਪਣੇ ਪੁੱਤ ਬਿਨਾਂ ਕਿਵੇਂ ਰਹੂੰ, ਪਰ ਉਹਨੂੰ ਲੱਗਿਆ ਵੀ ਹਜੇ ਤੱਕ ਮੇਰੀ ਪੁਰਾਣੀ ਤੁਰਦੀ ਆ, ਵੀ ਚੱਲ ਕੋਈ ਨਾ, ਮੁੰਡੇ ਦੀ ਨੌਕਰੀ ਆ ਹਨਾ, ਇਹਨੂੰ ਜਾਣਾ ਪੈਣਾ। ਜਗਤਾਰ ਸਿੰਘ ਸ਼ਹਿਰ ਦੇ ਵਿੱਚ ਰਹਿਣ ਲੱਗ ਜਾਂਦਾ। ਜਦੋਂ ਉਹਨੂੰ ਸ਼ਹਿਰ ਰਹਿਣ ਲੱਗੇ ਨੂੰ ਹਜੇ ਦੋ ਕੁ ਮਹੀਨੇ ਹੋਏ ਹੁੰਦੇ ਆ, ਤਾਂ ਉਹ ਆਪਣੇ ਪਾਪਾ ਨੂੰ ਇੱਕ ਦਿਨ ਆ ਕੇ ਕਹਿੰਦਾ ਕਿ ਡੈਡੀ, ਮੈਂ ਤੁਹਾਡੇ ਨਾਲ ਗੱਲ ਕਰਨੀ ਆ। ਉਹ ਕਹਿੰਦਾ, ਹਾਂਜੀ ਪੁੱਤਰ ਦੱਸੋ। ਕਹਿੰਦਾ ਵੀ ਮੇਰੀ ਕੰਪਨੀ ਦੇ ਵਿੱਚ ਇੱਕ ਕੁੜੀ ਆ ਜਿਹਨੂੰ ਮੈਂ ਬਹੁਤ ਪਸੰਦ ਕਰਦਾ ਤੇ ਮੈਂ ਉਹਦੇ ਨਾਲ ਵਿਆਹ ਕਰਵਾਉਣਾ ਚਾਹੁੰਦਾ। ਤਾਂ ਸੁਖਦੇਵ ਸਿੰਘ ਹੱਸ ਪਿਆ। ਉਹ ਕਹਿੰਦਾ, ਲੈ ਪੁੱਤ, ਇਹ ਕਿੱਡੀ ਕੁ ਗੱਲ ਹੈਗੀ, ਹੁਣ ਵਿਆਹ ਦੀ ਤੇਰੀ ਉਮਰ ਆ, ਵਿਆਹ ਤਾਂ ਮੈਂ ਤੇਰਾ ਕਰਨਾ ਹੀ ਆ, ਤੂੰ ਤਾਂ ਮੇਰਾ ਸਗੋਂ ਬੋਝ ਹਲਕਾ ਕਰਤਾ, ਤੂੰ ਹੁਣ ਕੁੜੀ ਲੱਭ ਲਈ ਤੇ ਮੈਂ ਤਾਂ ਤੇਰਾ ਵਿਆਹ ਹੀ ਕਰਨਾ। ਸੁਖਦੇਵ ਸਿੰਘ ਆਪਣੇ ਪੁੱਤਰ ਜਗਤਾਰ ਦੇ ਵਿਆਹ ਲਈ ਹਾਮੀ ਭਰ ਦਿੰਦਾ ਤੇ ਉਹਦਾ ਪੁੱਤ ਜਗਤਾਰ ਉਹਨੂੰ ਇੱਕ ਵਾਰ ਵੀ ਇਹ ਨਹੀਂ ਕਹਿੰਦਾ ਕਿ ਪਾਪਾ, ਤੁਸੀਂ ਆਪਣੀ ਹੋਣ ਵਾਲੀ ਨੂੰਹ ਨੂੰ ਮਿਲਣਾ। ਇਹ ਗੱਲ ਸੁਖਦੇਵ ਸਿੰਘ ਨੂੰ ਕਿਤੇ ਨਾ ਕਿਤੇ ਰੜਕਦੀ ਆ, ਪਰ ਉਹ ਆਪਣੇ ਪੁੱਤ ਨੂੰ ਸੁਣਾਉਂਦਾ ਨਹੀਂ ਹੈਗਾ। ਚਲੋ ਉਹ ਕਹਿੰਦਾ ਕਿ ਪਾਪਾ, ਫਿਰ ਤੁਸੀਂ ਕਰ ਲਓ ਗੱਲ ਹਨਾ ਰਿਸ਼ਤੇਦਾਰਾਂ ਮਿੱਤਰਾਂ ਨਾਲ, ਜਿਨ੍ਹਾਂ ਨਾਲ ਕਰਨੀ ਆ ਵੀ ਮੇਰੇ ਵਿਆਹ ਦੀ। ਉਹ ਕਹਿੰਦਾ, ਪੁੱਤ ਮੈਂ ਰਿਸ਼ਤੇਦਾਰਾਂ ਨਾਲ ਕੀ ਗੱਲ ਕਰਨੀ ਆ, ਰਿਸ਼ਤੇਦਾਰਾਂ ਨੂੰ ਤਾਂ ਆਪਾਂ ਕਾਰਡ ਹੀ ਭੇਜਣੇ ਆ, ਤੂੰ ਦੱਸ ਕਦੋਂ ਕਰਾਉਣਾ ਵਿਆਹ। ਕਹਿੰਦਾ, ਚਲੋ ਮੈਂ ਰੀਨਾ ਨਾਲ ਰਾਏ ਕਰਕੇ ਦੱਸੂ। ਕੁੜੀ ਦਾ ਨਾਮ ਰੀਨਾ ਹੁੰਦਾ। ਰੀਨਾ ਨਾਲ ਗੱਲ ਕਰਨ ਤੋਂ ਬਾਅਦ ਉਹ ਇੱਕ ਮਹੀਨੇ ਬਾਅਦ ਦੀ ਜਿਹੜੀ ਡੇਟ ਆ ਉਹ ਰੱਖ ਲੈਂਦੇ ਆ। ਰੀਨਾ ਸ਼ਹਿਰ ਦੀ ਹੀ ਪੜ੍ਹੀ ਲਿਖੀ ਕੁੜੀ ਸੀ, ਵਧੀਆ ਅਮੀਰ ਪਰਿਵਾਰ ਦੀ ਧੀ ਸੀ। ਰੀਨਾ ਪਿੰਡ ਦੇ ਵਿੱਚ ਐਡਜਸਟ ਨਹੀਂ ਹੋ ਸਕਦੀ ਸੀ। ਵਧੀਆ ਕੰਪਨੀ ਦੇ ਵਿੱਚ ਉਹ ਨੌਕਰੀ ਕਰਦੀ ਸੀ ਜਿੱਥੇ ਜਗਤਾਰ ਕੰਮ ਕਰਦਾ ਸੀ। ਜਗਤਾਰ ਦੀ ਪਰਸਨੈਲਿਟੀ, ਉਹਦਾ ਰਹਿਣ ਸਹਿਣ ਵੇਖ ਕੇ ਹੀ ਉਹਨੇ ਜਗਤਾਰ ਨੂੰ ਪਸੰਦ ਕੀਤਾ ਸੀ। ਤੇ ਚਲੋ ਜਗਤਾਰ ਤੇ ਰੀਨਾ ਦੇ ਵਿਆਹ ਦੀ ਤਰੀਕ ਪੱਕੀ ਹੁੰਦੀ ਹੈ ਤੇ ਜਗਤਾਰ ਆਪਣੇ ਪਾਪਾ ਨੂੰ ਆਪਣੇ ਵਿਆਹ ਦੀ ਤਰੀਕ ਦੱਸ ਦਿੰਦਾ ਕਿ ਪਾਪਾ, ਕਰ ਲਓ ਤਿਆਰੀਆਂ ਸ਼ੁਰੂ, ਫਲਾਣੇ ਦਿਨ ਨੂੰ ਮੇਰਾ ਵਿਆਹ ਗਾ।
ਸੁਖਦੇਵ ਸਿੰਘ ਬੜੇ ਚਾਈਂ ਚਾਈਂ ਆਪਣੇ ਪੁੱਤ ਦੇ ਵਿਆਹ ਦੀਆਂ ਤਿਆਰੀਆਂ ਕਰਦਾ। ਜਿੰਨਾ ਰਿਸ਼ਤੇਦਾਰਾਂ ਨੂੰ ਬੁਲਾਉਣਾ ਹੁੰਦਾ, ਸਾਰਿਆਂ ਲਈ ਸੱਦਾ ਪੱਤਰ ਭੇਜੇ ਜਾਂਦੇ ਆ, ਮਠਿਆਈਆਂ ਭੇਜੀਆਂ ਜਾਂਦੀਆਂ, ਸਾਰੀ ਤਿਆਰੀ ਵਧੀਆ ਕਰ ਲੈਂਦਾ। ਮਿੱਥੇ ਦਿਨ 'ਤੇ ਜਗਤਾਰ ਦਾ ਵਿਆਹ ਹੋ ਜਾਂਦਾ। ਜਗਤਾਰ ਰੀਨਾ ਨੂੰ ਆਪਣੀ ਪਤਨੀ ਬਣਾ ਕੇ ਆਪਣੇ ਘਰ ਲੈ ਆਉਂਦਾ। ਸੁਖਦੇਵ ਸਿੰਘ ਦੀ ਇਹ ਇੱਛਾ ਸੀ ਕਿ ਰੀਨਾ ਵਿਆਹ ਕੇ ਪਿੰਡ ਵਾਲੇ ਘਰੇ ਆਵੇ, ਕਿਉਂਕਿ ਉਹਦੀ ਪਤਨੀ ਪਿੰਡ ਵਾਲੇ ਘਰੇ ਰਹਿੰਦੀ ਸੀ ਤੇ ਉਹਨੂੰ ਇਹ ਲੱਗਦਾ ਸੀ ਵੀ ਜੇ ਮੇਰੀ ਨੂੰਹ ਇਸ ਘਰੇ ਆਊਗੀ ਤਾਂ ਮੇਰੇ ਘਰ ਵਾਲੀ ਦੇ ਮਨ ਨੂੰ ਹੈ ਨਾ ਸਕੂਨ ਮਿਲੂਗਾ। ਪਰ ਜਗਤਾਰ ਕਹਿੰਦਾ ਕਿ ਨਹੀਂ ਪਾਪਾ, ਰੀਨਾ ਨੂੰ ਇਹ ਗੱਲ ਪਸੰਦ ਨਹੀਂ ਕਿ ਉਹ ਪਿੰਡ ਦੇ ਵਿੱਚ ਵਿਆਹੀ ਆਵੇ, ਵਿਆਹ ਤਾਂ ਉੱਥੇ ਹੀ ਹੋਊਗਾ, ਸ਼ਹਿਰ ਵਾਲੇ ਫਲੈਟ 'ਚ ਹੀ ਉਹ ਨੂੰਹ ਬਣ ਕੇ ਆਊਗੀ। ਸੁਖਦੇਵ ਸਿੰਘ ਨੇ ਫਿਰ ਵੀ ਕੁਛ ਨਾ ਕਿਹਾ। ਚਾਈਂ ਚਾਈਂ ਵਿਆਹ ਹੋ ਜਾਂਦਾ। ਵਿਆਹ ਤੋਂ ਇੱਕ ਹਫ਼ਤੇ ਤੱਕ ਤਾਂ ਸੁਖਦੇਵ ਸਿੰਘ ਉੱਥੇ ਰਹਿੰਦਾ ਤੇ ਉਸ ਤੋਂ ਬਾਅਦ ਉਹ ਆਪਣੇ ਪੁੱਤਰ ਨੂੰ ਕਹਿੰਦਾ ਕਿ ਦੇਖੋ ਪੁੱਤ, ਤੁਹਾਡਾ ਵਿਆਹ ਹੋ ਗਿਆ, ਤੁਸੀਂ ਆਪਣੀ ਨਵੀਂ ਜ਼ਿੰਦਗੀ ਸ਼ੁਰੂ ਕਰੋ ਤੇ ਮੈਂ ਘਰ ਚੱਲਿਆ। ਜਗਤਾਰ ਤੇ ਉਹਦੀ ਨੂੰਹ ਨੇ ਇੱਕ ਵਾਰ ਵੀ ਸੁਖਦੇਵ ਨੂੰ ਇਹ ਨਹੀਂ ਕਿਹਾ ਵੀ ਤੁਸੀਂ ਇਕੱਲੇ ਕਿਉਂ ਰਹੋਗੇ। ਜਗਤਾਰ ਨੇ ਵੀ ਨਾ ਕਿਹਾ ਵੀ ਤੁਹਾਡੀ ਨੂੰਹ ਆ ਗਈ ਆ। ਚਲੋ ਸੁਖਦੇਵ ਸਿੰਘ ਆਪਣੇ ਭਰੇ ਹੋਏ ਮਨ ਦੇ ਨਾਲ ਸ਼ਹਿਰ ਤੋਂ ਵਾਪਸ ਪਿੰਡ ਆ ਜਾਂਦਾ। ਪਿੰਡ ਆ ਕੇ ਉਹ ਆਪਣੇ ਘਰ ਵਾਲੀ ਦੀ ਤਸਵੀਰ ਦੇ ਅੱਗੇ ਖੜ੍ਹ ਕੇ ਬਹੁਤ ਰੋਂਦਾ ਤੇ ਉਹਨੂੰ ਕਹਿੰਦਾ ਕਿ ਮੈਂ ਜਗਤਾਰ ਦੀ ਪਰਵਰਿਸ਼ ਵਿੱਚ ਕੋਈ ਕਮੀ ਤਾਂ ਛੱਡੀ ਨਹੀਂ, ਪਰ ਜਗਤਾਰ ਕਿਤੇ ਨਾ ਕਿਤੇ ਮੇਰੇ ਮਨ ਨੂੰ ਦੁਖੀ ਕਰ ਦਿੰਦਾ। ਕਿੰਨਾ ਚਿਰ ਉਹ ਆਪਣੇ ਘਰ ਵਾਲੀ ਦੀ ਤਸਵੀਰ ਵੱਲ ਵੇਖਦਾ, ਵੇਖ ਕੇ ਉਹਦੇ ਨਾਲ ਗੱਲਾਂ ਕਰਦਾ ਤੇ ਉਹਨੂੰ ਇਹ ਲੱਗਦਾ ਹੁੰਦਾ ਵੀ ਉਹਦੇ ਵਗਦੇ ਹੋਏ ਹੰਝੂ ਉਹਦੇ ਘਰ ਵਾਲੀ ਪੂੰਝ ਰਹੀ ਹੋਵੇ ਤੇ ਉਹਨੂੰ ਦਿਲਾਸਾ ਦੇ ਰਹੀ ਹੋਵੇ ਕਿ ਤੁਸੀਂ ਮਨ ਹਲਕਾ ਕਿਉਂ ਕਰਦੇ ਹੋ, ਜਿਹੜੇ ਜਗਤਾਰ 'ਤੇ ਤੁਸੀਂ ਜਾਨ ਵਾਰਦੇ ਸੀ ਅੱਜ ਉਹ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਆ, ਫਿਰ ਤੁਹਾਨੂੰ ਹੋਰ ਕੀ ਚਾਹੀਦਾ। ਤੇ ਉਹਨੂੰ ਇਹ ਮਹਿਸੂਸ ਹੁੰਦਾ ਵੀ ਸ਼ਾਇਦ ਮੈਂ ਕਿਤੇ ਨਾ ਕਿਤੇ ਗਲਤ ਹਾਂ। ਚਲੋ ਦੋ ਚਾਰ ਦਿਨ ਬੀਤਦੇ ਆ, ਉਹ ਸੈੱਟ ਹੋ ਜਾਂਦਾ। ਪਿੰਡ ਦੇ ਲੋਕੀ ਵੀ ਉਹਨੂੰ ਕਹਿੰਦੇ ਆ ਕਿ ਸੁਖਦੇਵ, ਤੂੰ ਆਪਣੇ ਪੁੱਤਰ ਨੂੰ ਪਾਲਣ ਪੋਸ਼ਣ ਦੇ ਵਿੱਚ ਕੋਈ ਕਮੀ ਨਹੀਂ ਛੱਡੀ, ਤੂੰ ਆਪਣੀ ਜਵਾਨੀ ਜਿਹੜੀ ਉਹ ਇਕੱਲੇ ਨੇ ਕੱਢ ਲਈ ਸਿਰਫ ਆਪਣੇ ਪੁੱਤਰ ਕਰਕੇ, ਹੁਣ ਤਾਂ ਤੇਰੇ ਪੁੱਤਰ ਨੂੰ ਤੇਰੇ ਬਾਰੇ ਸੋਚਣਾ ਚਾਹੀਦਾ, ਉਹਨੂੰ ਤੈਨੂੰ ਇਕੱਲੇ ਨੂੰ ਨਹੀਂ ਛੱਡਣਾ ਚਾਹੀਦਾ। ਸੁਖਦੇਵ ਵੈਸੇ ਇਹ ਗੱਲਾਂ ਬਹੁਤੀਆਂ ਦਿਲ 'ਤੇ ਨਹੀਂ ਲਾਉਂਦਾ ਸੀ, ਪਰ ਕਿਤੇ ਨਾ ਕਿਤੇ ਉਹਨੂੰ ਕਿਸੇ ਦੀ ਕਹੀ ਗੱਲ ਚੁੱਭ ਜਾਂਦੀ ਸੀ। ਚਲੋ ਉਹ ਫਿਰ ਆਪਣੇ ਪੁੱਤ ਨੂੰ ਕੁਛ ਨਹੀਂ ਕਹਿੰਦਾ ਸੀ, ਫਿਰ ਵੀ ਉਹਨੂੰ ਇਹ ਸੀ ਵੀ ਮੇਰਾ ਪੁੱਤ ਆਪਣੀ ਜ਼ਿੰਦਗੀ ਦੇ ਵਿੱਚ ਸੌਖਾ ਗਾ। ਸਮਾਂ ਗੁਜ਼ਰਦਾ ਤੇ ਇੱਕ ਦਿਨ ਸੁਖਦੇਵ ਆ ਜਿਹੜਾ ਉਹ ਬਿਮਾਰ ਪੈ ਜਾਂਦਾ। ਸੁਖਦੇਵ ਦੇ ਚਾਚੇ ਦਾ ਮੁੰਡਾ ਜਗਤਾਰ ਨੂੰ ਫੋਨ ਕਰਦਾ, ਜਗਤਾਰ, ਤੇਰੇ ਪਿਓ ਨੇ ਤੇਰੇ ਵਾਸਤੇ ਆਪਣੀ ਸਾਰੀ ਜ਼ਿੰਦਗੀ ਇਕੱਲੇ ਨੇ ਕੱਢ ਲਈ ਤੇ ਹੁਣ ਤੇਰਾ ਪਿਓ ਬਿਮਾਰ ਆ, ਤੂੰ ਆਪਣੇ ਪਿਓ ਦਾ ਹਾਲ ਚਾਲ ਵੀ ਪੁੱਛਣ ਨਹੀਂ ਆਏਗਾ? ਉਹ ਕਹਿੰਦਾ, ਚਾਚਾ ਜੀ, ਮੇਰੇ ਪਿਓ ਨੇ ਤਾਂ ਮੈਨੂੰ ਦੱਸਿਆ ਹੀ ਨਹੀਂ। ਉਹ ਕਹਿੰਦਾ ਵੀ ਫਿਰ ਤੁਹਾਨੂੰ ਵੈਸੇ ਤਾਂ ਪਤਾ ਕਰਨਾ ਚਾਹੀਦਾ ਨਾ, ਇਹਦਾ ਮਤਲਬ ਤੁਸੀਂ ਫੋਨ ਨਹੀਂ ਕਰਦੇ, ਨਾ ਮੈਨੂੰ ਸੁਖਦੇਵ ਨੇ ਕਦੇ ਦੱਸਿਆ। ਤਾਂ ਉਹ ਕਹਿੰਦਾ ਕਿ ਨਹੀਂ ਚਾਚਾ ਜੀ, ਇਹੋ ਜਿਹੀ ਗੱਲ ਨਹੀਂ, ਬਸ ਇੱਕ ਹਫ਼ਤਾ ਹੋ ਗਿਆ, ਮੈਂ ਥੋੜ੍ਹਾ ਜ਼ਿਆਦਾ ਬਿਜੀ ਸੀ, ਹੁਣੀ ਨਹੀਂ ਗੱਲ ਹੋਈ। ਗੱਲ ਲੁਕਾਉਂਦਾ ਹੋਇਆ ਉਹ ਕਹਿੰਦਾ। ਚਲੋ ਅਗਲੇ ਦਿਨ ਜਗਤਾਰ ਆਪਣੇ ਪਾਪਾ ਦਾ ਪਤਾ ਲੈਣ ਆਉਂਦਾ। ਸੁਖਦੇਵ ਸਿੰਘ ਕਾਫੀ ਬਿਮਾਰ ਹੁੰਦਾ, ਅਰਧ ਬੇਹੋਸ਼ੀ ਦੀ ਹਾਲਤ ਦੇ ਵਿੱਚ ਹੁੰਦਾ ਤੇ ਉਹਦੇ ਚਾਚੇ ਦਾ ਪੁੱਤ ਉਹਦੇ ਕੋਲ ਬੈਠਾ ਹੁੰਦਾ ਤੇ ਇੱਕ ਆਂਢਣ ਗੁਆਂਢਣ ਦੀ ਹੀ ਉਹਨਾਂ ਦੀ ਤਾਈ ਲੱਗਦੀ ਹੁੰਦੀ ਹੈ, ਬਜ਼ੁਰਗ ਜਿਹੀ ਔਰਤ, ਉਹ ਬੈਠੀ ਹੁੰਦੀ ਆ। ਚਲੋ ਮਾੜਾ ਮੋਟਾ ਉਹਨੂੰ ਚਾਹ ਪਾਣੀ ਕਰਕੇ ਦਿੰਦੀ ਆ।
ਜਦੋਂ ਜਗਤਾਰ ਆ ਕੇ ਆਪਣੇ ਪਿਓ ਦੀ ਹਾਲਤ ਦੇਖਦਾ ਤੇ ਇੱਕ ਵਾਰ ਉਹਦੀਆਂ ਅੱਖਾਂ ਭਰ ਆਉਂਦੀਆਂ ਤੇ ਉਹ ਆਪਦੇ ਪਿਓ ਨੂੰ ਤਾਨਾ ਮਾਰਦਾ ਵੀ ਡੈਡੀ, ਤੂੰ ਮੈਨੂੰ ਬੇਗਾਨਾ ਕਰਤਾ, ਤੂੰ ਮੈਨੂੰ ਦੱਸਿਆ ਕਿਉਂ ਨਹੀਂ? ਤਾਂ ਸੁਖਦੇਵ ਸਿੰਘ ਅਰਧ ਬੇਹੋਸ਼ੀ ਦੀ ਹਾਲਤ ਵਿੱਚ ਹੁੰਦਾ, ਉਹ ਬਸ ਜ਼ਿਆਦਾ ਨਹੀਂ ਬੋਲ ਸਕਦਾ। ਤੇ ਹੁਣ ਜਿਹੜਾ ਉਹਦੇ ਚਾਚੇ ਦਾ ਪੁੱਤ ਹੁੰਦਾ, ਮਤਲਬ ਕਿ ਜਿਹੜਾ ਜਗਤਾਰ ਦਾ ਚਾਚਾ ਹੁੰਦਾ, ਉਹ ਕਹਿੰਦਾ ਕਿ ਦੇਖ ਜਗਤਾਰ, ਮੇਰਾ ਕਹਿਣ ਨੂੰ ਤਾਂ ਦਿਲ ਨਹੀਂ ਕਰਦਾ, ਦੇਖ ਸਾਨੂੰ ਕੋਈ ਇਹ ਦਪਿਆਰਾ ਨਹੀਂ ਹੋਗਾ, ਪਰ ਤੇਰਾ ਪਿਓ ਆ, ਜਿਹੜੀ ਸੰਭਾਲ ਤੂੰ ਕਰੇਂਗਾ ਉਹ ਸਾਡੇ ਤੋਂ ਨਹੀਂ ਹੋਣੀ। ਤੂੰ ਜਾਂ ਤਾਂ ਇੱਥੇ ਆ ਜਾ ਨੂੰਹ ਨੂੰ ਲੈ ਕੇ ਉਨੇ ਦਿਨ ਜਿੰਨੇ ਦਿਨ ਤੇਰਾ ਪਿਓ ਨਹੀਂ ਠੀਕ ਹੁੰਦਾ, ਜਾਂ ਫਿਰ ਇਹਨੂੰ ਨਾਲ ਲੈ ਜਾ। ਉਹ ਕਹਿੰਦਾ ਕਿ ਚਾਚਾ ਜੀ, ਮੈਂ ਤਾਂ ਨਹੀਂ ਇੱਥੇ ਰਹਿ ਸਕਦਾ, ਕੰਪਨੀ ਵਾਲਿਆਂ ਨੇ ਮੈਨੂੰ ਨੌਕਰੀ ਤੋਂ ਕੱਢ ਦੇਣਾ, ਮੈਂ ਡੈਡੀ ਨੂੰ ਨਾਲ ਲੈ ਜਾਂਦਾ। ਚਲੋ ਉਹ ਗੱਡੀ ਦੇ ਵਿੱਚ ਆਪਣੇ ਪਿਓ ਨੂੰ ਪਾਉਂਦਾ ਅਤੇ ਘਰ ਲੈ ਜਾਂਦਾ। ਘਰ ਲਿਜਾ ਕੇ ਉਹ ਆਪਦੇ ਘਰ ਵਾਲੀ ਨੂੰ ਕਹਿੰਦਾ ਕਿ ਡੈਡੀ ਬਿਮਾਰ ਨੇ, ਇਸ ਲਈ ਮੈਂ ਲੈ ਕੇ ਆਇਆ। ਪਰ ਜਗਤਾਰ ਦੇ ਘਰ ਵਾਲੀ ਰੀਨਾ ਜਿਹੜੀ, ਉਹ ਮੱਥੇ ਵੱਟ ਪਾ ਲੈਂਦੀ ਆ। ਚਲੋ ਫਿਰ ਵੀ ਹੈ ਨਾ ਜਗਤਾਰ ਨੂੰ ਇਹ ਸੀ ਕਿ ਮੇਰੇ ਪਿਓ ਨੇ ਮੈਨੂੰ ਪਾਲਿਆ। ਉਹਨੇ ਡਾਕਟਰ ਨੂੰ ਦਿਖਾਇਆ ਅਤੇ ਡਾਕਟਰ ਨੇ ਕਿਹਾ ਕਿ ਦਸ ਕੁ ਦਿਨਾਂ ਦੇ ਵਿੱਚ ਇਹ ਠੀਕ ਹੋ ਜਾਣਗੇ, ਵੀਕਨੈਸ ਕਾਫੀ ਆ। ਅਤੇ ਦਸ ਦਿਨ ਰੀਨਾ ਕਹਿੰਦੀ ਵੀ ਮੈਂ ਦਸ ਦਿਨ ਨਹੀਂ ਬਰਦਾਸ਼ਤ ਕਰ ਸਕਦੀ ਇਹਨਾਂ ਨੂੰ, ਇਹਨਾਂ ਨੂੰ ਕੌਣ ਖਵਾਊ ਪਿਆਊ ਅਤੇ ਕੌਣ ਇਹਨਾਂ ਦੀ ਸੰਭਾਲ ਕਰੂ? ਉਹ ਕਹਿੰਦਾ ਵੀ ਤੂੰ ਕਿਉਂ ਫਿਕਰ ਕਰਦੀ ਹੈ, ਤੈਨੂੰ ਤਾਂ ਮੈਂ ਕਿਹਾ ਹੀ ਨਹੀਂ ਹੈਗਾ। ਚਲੋ ਉਹ ਨਾ ਨਰਸ ਰੱਖ ਦਿੰਦਾ ਇੱਕ ਆਪਣੇ ਪਿਓ ਨੂੰ ਸਾਂਭਣ ਵਾਸਤੇ। ਉਹ ਨਰਸ ਅੱਠ ਦਸ ਦਿਨ ਵਧੀਆ ਸੇਵਾ ਕਰਦੀ ਹੈ ਸੁਖਦੇਵ ਸਿੰਘ ਦੀ ਅਤੇ ਸੁਖਦੇਵ ਸਿੰਘ ਬਿਲਕੁਲ ਠੀਕ ਹੋ ਜਾਂਦਾ। ਉਹ ਆਪਣੇ ਪੁੱਤਰ ਦੇ ਘਰ ਆਇਆ ਹੁੰਦਾ, ਉਹਨੂੰ ਖੁਸ਼ੀ ਵੀ ਹੁੰਦੀ ਆ ਅਤੇ ਉਹਨੂੰ ਇਹ ਲੱਗਦਾ ਹੁੰਦਾ ਵੀ ਹੁਣ ਤਾਂ ਮੈਂ ਇੱਥੇ ਹੀ ਰਹਿਣਾ। ਚਲੋ ਘਰ ਦੇ ਵਿੱਚ ਹੁਣ ਇੱਕ ਬਜ਼ੁਰਗ ਹੁੰਦਾ, ਉਹਨੂੰ ਨਵੇਂ ਤੌਰ ਤਰੀਕੇ ਨਹੀਂ ਪਸੰਦ ਹੁੰਦੇ। ਹੁਣ ਸੁਖਦੇਵ ਸਿੰਘ ਆਪਣੇ ਨੂੰਹ ਪੁੱਤ ਦੇ ਘਰ ਦੇ ਵਿੱਚ ਬੈਠਾ ਕਈ ਗੱਲਾਂ 'ਤੇ ਉਹਨਾਂ ਦੀ ਰੋਕ ਟੋਕ ਕਰ ਦਿੰਦਾ। ਕਿੱਥੇ ਤਾਂ ਜਗਤਾਰ ਅਤੇ ਰੀਨਾ ਕਦੇ ਬਾਹਰ ਖਾ ਆਏ, ਕਦੇ ਕਿਤੇ ਚਲੇ ਗਏ, ਕਦੇ ਕਿਤੇ ਚਲੇ ਗਏ। ਹੁਣ ਸੁਖਦੇਵ ਸਿੰਘ ਉਹਨਾਂ ਦੀ ਰੋਕ ਟੋਕ ਕਰਨ ਲੱਗ ਗਿਆ ਸੀ ਅਤੇ ਰੀਨਾ ਨੂੰ ਤਾਂ ਐਂ ਲੱਗਦਾ ਸੀ ਵੀ ਇਹ ਬੁੜਾ ਕਾਹਦਾ ਆ ਗਿਆ, ਵੀ ਇਹਨੇ ਤਾਂ ਮੈਨੂੰ ਕੈਦ ਕਰ ਲਿਆ। ਉਹ ਆਪਦੇ ਘਰ ਵਾਲੇ ਨੂੰ ਕਹਿੰਦੀ, ਦੇਖ ਜਗਤਾਰ, ਮੈਂ ਸਿਰਫ ਤੇਰੇ ਨਾਲ ਵਿਆਹ ਕਰਾਇਆ, ਮੈਂ ਤੇਰੇ ਪਰਿਵਾਰ ਦਾ ਠੇਕਾ ਨਹੀਂ ਲਿਆ। ਇਹ ਤੇਰਾ ਪਿਓ ਤਾਂ ਜਮਾਂ ਪੇਂਡੂ ਸੋਚਦਾ ਗਾ, ਇਹ ਤਾਂ ਕਦੇ ਕੱਪੜੇ ਪਾਉਣ ਤੋਂ ਟੋਕਦਾ, ਕਦੇ ਇਹ ਬਾਹਰ ਅੰਦਰ ਜਾਣ ਤੋਂ ਟੋਕਦਾ, ਕਦੇ ਇਹ ਖਾਣ ਪੀਣ ਤੋਂ ਟੋਕਦਾ, ਮੈਂ ਇਹ ਚੀਜ਼ਾਂ ਨਹੀਂ ਬਰਦਾਸ਼ਤ ਕਰ ਸਕਦੀ। ਉਹ ਕਹਿੰਦਾ, ਰੀਨਾ, ਪਿੰਡਾਂ ਵਾਲੇ ਬਜ਼ੁਰਗ ਇੱਦਾਂ ਹੀ ਹੁੰਦੇ ਆ, ਵੈਸੇ ਵੀ ਇਸ ਉਮਰ ਦੇ ਵਿੱਚ ਆ ਕੇ ਬਜ਼ੁਰਗ ਇੱਦਾਂ ਹੋ ਜਾਂਦੇ ਆ, ਵੈਸੇ ਪਾਪਾ ਪੜ੍ਹੇ ਲਿਖੇ ਨੇ, ਇਹੋ ਜਿਹੀ ਕੋਈ ਗੱਲ ਨਹੀਂ, ਤੂੰ ਨਾ ਥੋੜ੍ਹੀਆਂ ਬਹੁਤੀਆਂ ਗੱਲਾਂ ਇਗਨੋਰ ਕਰ ਦਿਆ ਕਰ। ਉਹ ਕਹਿੰਦੀ ਕਿ ਨਹੀਂ, ਮੈਂ ਨਹੀਂ ਬਰਦਾਸ਼ਤ ਕਰ ਸਕਦੀ, ਦੇਖੋ ਜਾਂ ਤਾਂ ਇਸ ਘਰ ਦੇ ਵਿੱਚ ਮੈਂ ਰਹੂੰ ਜਾਂ ਤੁਹਾਡੇ ਪਾਪਾ ਰਹਿਣਗੇ, ਇਹਨਾਂ ਨੂੰ ਆਪੇ ਕਿਤੇ ਛੱਡ ਕੇ ਆਊ। ਕਹਿੰਦਾ ਮੈਂ ਇਹਨੂੰ ਕਿੱਥੇ ਛੱਡ ਸਕਦਾ? ਉਹ ਕਹਿੰਦੀ ਬਥੇਰੇ ਬਿਰਧ ਆਸ਼ਰਮ ਨੇ, ਜਿਹੜੇ ਹੁਣ ਨੂੰਹਾਂ ਪੁੱਤ ਆਪਣੇ ਮਾਂ ਪਿਓ ਨੂੰ ਨਹੀਂ ਸਾਂਭ ਸਕਦੇ, ਅੱਜ ਕੱਲ੍ਹ ਤਾਂ ਇੰਨੇ ਵਧੀਆ ਬਿਰਧ ਆਸ਼ਰਮ ਬਣੇ ਆ, ਆਪਾਂ ਖਰਚਾ ਦੇਵਾਂਗੇ ਅਤੇ ਬਿਰਧ ਆਸ਼ਰਮ 'ਚ ਭੇਜ ਦਿਆਂਗੇ। ਤਿੰਨ ਚਾਰ ਦਿਨ ਉਹ ਆਪਣੇ ਘਰ ਵਾਲੇ ਨੂੰ ਮਨਾਉਂਦੀ ਆ ਅਤੇ ਆਖਰ ਜਗਤਾਰ ਆਪਣੇ ਘਰ ਵਾਲੀ ਦੇ ਅੱਗੇ ਹਾਰ ਜਾਂਦਾ ਅਤੇ ਉਹ ਇੱਕ ਬਿਰਧ ਆਸ਼ਰਮ ਦੇ ਵਿੱਚ ਆਪਣੇ ਪਿਓ ਦੇ ਛੱਡ ਕੇ ਆਉਣ ਦੀ ਗੱਲ ਕਰ ਆਉਂਦਾ।
ਬਿਰਧ ਆਸ਼ਰਮ ਵਾਲੇ ਜਿਹੜੇ ਉਹ ਸਾਰੇ ਅਸੂਲ ਦੱਸ ਦਿੰਦੇ ਆ, ਜੋ ਸ਼ਰਤਾਂ ਹੁੰਦੀਆਂ ਨੇ ਵੀ ਆਹ ਆਹ ਸ਼ਰਤਾਂ ਨੇ ਭਾਈ, ਅਤੇ ਤੁਸੀਂ ਜੇ ਛੱਡ ਕੇ ਜਾਣਾ ਤਾਂ। ਤਾਂ ਚਲੋ ਘਰ ਆ ਕੇ ਜਗਤਾਰ ਆਪਣੇ ਪਿਓ ਕੋਲ ਆਉਂਦਾ, ਉਹਦੇ ਨਾਲ ਦੋ ਚਾਰ ਗੱਲਾਂ ਬਾਤਾਂ ਕਰਦਾ ਅਤੇ ਉਦੋਂ ਬਾਅਦ ਕਹਿੰਦਾ ਕਿ ਡੈਡੀ, ਇਸ ਘਰ ਦੇ ਵਿੱਚ ਤੁਸੀਂ ਇਕੱਲੇ ਰਹਿੰਦੇ ਹੋ, ਅਸੀਂ ਨੌਕਰੀ 'ਤੇ ਚਲੇ ਜਾਂਦੇ ਹਾਂ, ਤੁਹਾਡਾ ਜੀਅ ਨਹੀਂ ਲੱਗਦਾ। ਮੈਂ ਨਾ ਇੱਕ ਬਹੁਤ ਵਧੀਆ ਬਿਰਧ ਆਸ਼ਰਮ ਦੇ ਵਿੱਚ ਗੱਲ ਕਰਕੇ ਆਇਆ ਅਤੇ ਉੱਥੇ ਬਹੁਤ ਜ਼ਿਆਦਾ ਸਹੂਲਤਾਂ ਨੇ ਬਜ਼ੁਰਗਾਂ ਲਈ, ਬਹੁਤ ਬਜ਼ੁਰਗ ਰਹਿੰਦੇ ਆ, ਜੋੜੇ ਵੀ ਰਹਿੰਦੇ ਆ, ਇਕੱਲੇ ਬਜ਼ੁਰਗ ਵੀ ਰਹਿੰਦੇ ਆ, ਤੇਰਾ ਉੱਥੇ ਜੀਅ ਲੱਗ ਜਿਆ ਕਰੂ। ਅਤੇ ਨਾਲੇ ਤੂੰ ਐਂ ਨਾ ਸੋਚੀਂ ਵੀ ਉਹ ਬਿਰਧ ਆਸ਼ਰਮ ਆ, ਉਹ ਤਾਂ ਇੱਕ ਘਰ ਆ, ਉੱਥੇ ਬਜ਼ੁਰਗਾਂ ਦੀ ਵਧੀਆ ਸੰਭਾਲ ਹੁੰਦੀ ਆ। ਦੇਖ, ਮੈਂ ਪੂਰੇ ਵਾਧੂ ਪੈਸੇ ਭਰ ਕੇ ਆਊਂ ਉੱਥੇ, ਤੁਹਾਡੀ ਬਹੁਤ ਵਧੀਆ ਸੰਭਾਲ ਹੋਊ। ਜਿੱਦੇ ਤੁਹਾਡਾ ਜੀਅ ਕਰੂ ਤੁਸੀਂ ਘਰੇ ਆ ਜਾਇਆ ਕਰੋਗੇ, ਜਿੱਦੇ ਤੁਹਾਡਾ ਜੀਅ ਕਰੂ ਮੈਂ ਤੁਹਾਨੂੰ ਮਿਲ ਆਇਆ ਕਰੂੰ, ਵੀ ਤੁਸੀਂ ਉੱਥੇ ਵਧੀਆ ਜ਼ਿੰਦਗੀ ਗੁਜ਼ਾਰ ਲਓਗੇ। ਸੁਖਦੇਵ ਸਿੰਘ ਨੂੰ ਇਹ ਲੱਗਦਾ ਵੀ ਗੱਲ ਠੀਕ ਆ ਹੈ ਨਾ, ਮੇਰਾ ਪੁੱਤ ਠੀਕ ਕਹਿੰਦਾ, ਵੀ ਵੈਸੇ ਵੀ ਮੈਂ ਇਹਨਾਂ 'ਚ ਕੀ ਕਰਦਾ ਬੁੜਾ, ਵੀ ਇਹਨਾਂ ਦੀ ਵੀ ਆਪਦੀ ਖਾਣ ਹੰਢਾਉਣ ਦੀ ਉਮਰ ਆ, ਵੀ ਚਲੋ ਉੱਥੇ ਠੀਕ ਆ, ਵੀ ਮੈਂ ਕਦੇ ਘਰੇ ਆ ਗਿਆ, ਕਦੇ ਉੱਥੇ ਚਲਿਆ ਗਿਆ, ਵੀ ਹੋਰ ਤਾਂ ਮੇਰੀ ਕੋਈ ਰਿਸ਼ਤੇਦਾਰੀ ਨਹੀਂ। ਤਾਂ ਚਲੋ ਸੁਖਦੇਵ ਸਿੰਘ ਆਪਣੇ ਪੁੱਤਰ ਦੇ ਨਾਲ ਜਾਣ ਲਈ ਮੰਨ ਜਾਂਦਾ ਅਤੇ ਉਹਦਾ ਪੁੱਤਰ ਉਹਨੂੰ ਕਹਿੰਦਾ ਕਿ ਚਲ ਫਿਰ ਡੈਡੀ ਪੈਕਿੰਗ ਕਰ ਲਿਓ। ਸੁਖਦੇਵ ਸਿੰਘ ਆਪਣੀ ਪੈਕਿੰਗ ਕਰਦਾ ਅਤੇ ਅਗਲੇ ਦਿਨ ਜਗਤਾਰ ਆਪਣੇ ਪਿਓ ਨੂੰ ਗੱਡੀ ਦੇ ਵਿੱਚ ਬਿਠਾ ਕੇ ਬਿਰਧ ਆਸ਼ਰਮ ਵੱਲ ਨੂੰ ਚੱਲ ਪੈਂਦਾ। ਰਸਤੇ ਦੇ ਵਿੱਚ ਜਾਂਦਿਆਂ ਸੁਖਦੇਵ ਬੜਾ ਖੁਸ਼ ਹੁੰਦਾ, ਉਹਨੂੰ ਇਹ ਲੱਗਦਾ ਹੁੰਦਾ ਵੀ ਮੇਰਾ ਪੁੱਤ ਤਾਂ ਜਿਵੇਂ ਮੈਨੂੰ ਕਿਸੇ ਲਗਜ਼ਰੀ ਹੋਟਲ ਦੇ ਵਿੱਚ ਛੱਡਣ ਚੱਲਿਆ ਹੋਵੇ। ਉਹਦੇ ਨਾਲ ਗੱਲਾਂ ਵੀ ਕਰਦਾ, ਉਹਨੂੰ ਕਹਿੰਦਾ ਕਿ ਪੁੱਤ, ਐਂ ਨਾ ਹੋਵੇ ਕਿ ਛੱਡ ਕੇ ਤੂੰ ਮੁੜ ਕੇ ਆਵੇਂ ਨਾ, ਤੂੰ ਮੈਨੂੰ ਮਿਲ ਕੇ ਵੀ ਆਇਆ ਕਰੀਂ ਅਤੇ ਮੈਨੂੰ ਘਰ ਵੀ ਲਿਆਇਆ ਕਰੀਂ। ਉਹ ਕਹਿੰਦਾ ਹਾਂ ਹਾਂ ਡੈਡੀ ਬਿਲਕੁਲ। ਕਹਿੰਦਾ ਉੱਥੇ ਤਾਂ ਤੁਸੀਂ ਜਾ ਕੇ ਦੇਖਿਓ, ਤੁਹਾਡਾ ਜੀਅ ਲੱਗ ਜੂ, ਤੁਹਾਡਾ ਘਰੇ ਆਉਣ ਨੂੰ ਜੀਅ ਨਹੀਂ ਕਰਨਾ। ਉਹ ਕਹਿੰਦਾ ਦੇਖ ਪੁੱਤ, ਜਿੰਨੀ ਮਰਜ਼ੀ ਮਹਿੰਗੀ ਥਾਂ ਹੋਵੇ ਅਤੇ ਜਿੰਨੀ ਵਧੀਆ ਥਾਂ ਮਰਜ਼ੀ ਹੋਵੇ, ਪਰ ਧੀਆਂ ਪੁੱਤਾਂ ਬਿਨਾਂ ਮਾਂ ਪਿਓ ਨਹੀਂ ਰਹਿੰਦੇ ਹੁੰਦੇ। ਤੂੰ ਹੁਣ ਕਿਤੇ ਆਏਂ ਮੈਨੂੰ ਦਿਲਾਸੇ ਦੇਵੇਂ ਅਤੇ ਮੁੜ ਕੇ ਨਾ ਲੈ ਕੇ ਆਵੇਂ। ਕਹਿੰਦਾ ਨਹੀਂ ਡੈਡੀ, ਤੁਹਾਨੂੰ ਕਹਿ ਤਾਂ ਦਿੱਤਾ। ਚਲੋ ਗੱਲਾਂ ਕਰਦੇ ਕਰਦੇ ਬਿਰਧ ਆਸ਼ਰਮ ਆ ਜਾਂਦਾ ਅਤੇ ਬਿਰਧ ਆਸ਼ਰਮ ਦੇ ਵਿੱਚ ਉਹ ਆਪਣੇ ਪਾਪਾ ਨੂੰ ਛੱਡਦਾ ਅਤੇ ਉੱਥੋਂ ਵਾਪਸ ਆ ਜਾਂਦਾ। ਚਲੋ ਸੁਖਦੇਵ ਸਿੰਘ ਘੰਟਾ ਕੁ ਤਾਂ ਠੀਕ ਰਹਿੰਦਾ, ਉਸ ਤੋਂ ਬਾਅਦ ਉਹ ਦੇਖਦਾ ਵੀ ਸਾਰੇ ਬਜ਼ੁਰਗ ਉਦਾਸ ਨੇ, ਕੋਈ ਰੋ ਰਿਹਾ, ਕੋਈ ਉਦਾਸ ਬੈਠਾ, ਕੋਈ ਇਕੱਲਾ ਬੈਠਾ, ਸਭ ਆਪੋ ਆਪਣੀ ਕਿਸੇ ਡੂੰਘੀ ਸੋਚ ਦੇ ਵਿੱਚ ਡੁੱਬੇ ਹੋਏ ਨੇ। ਸੁਖਦੇਵ ਸਿੰਘ ਸਾਰੇ ਬਜ਼ੁਰਗਾਂ ਦੀ ਹਾਲਤ ਵੇਖ ਕੇ ਘਬਰਾਉਣ ਲੱਗ ਜਾਂਦਾ ਅਤੇ ਉਹ ਸੋਚਦਾ ਵੀ ਇਹ ਬਜ਼ੁਰਗ ਉਦਾਸ ਕਿਉਂ ਨੇ। ਚਲੋ ਉਹ ਇੱਕ ਇੱਕ ਕਰਕੇ ਦੋ ਚਾਰ ਬਜ਼ੁਰਗਾਂ ਨਾਲ ਗੱਲਾਂ ਕਰਦਾ ਤਾਂ ਉਹ ਬਜ਼ੁਰਗ ਦੱਸਦੇ ਆ ਵੀ ਸਾਡੇ ਨੂੰਹਾਂ ਪੁੱਤਰ, ਧੀਆਂ ਪੁੱਤਰ ਸਾਨੂੰ ਇਹ ਕਹਿ ਕੇ ਛੱਡ ਕੇ ਗਏ ਵੀ ਅਸੀਂ ਤੁਹਾਨੂੰ ਲੈਣ ਆਵਾਂਗੇ, ਮਿਲਣ ਆਵਾਂਗੇ, ਪਰ ਸਾਨੂੰ ਇੱਥੇ ਆਇਆਂ ਨੂੰ ਵਰ੍ਹੇ ਬੀਤ ਗਏ, ਸਾਡੇ ਮਗਰ ਕੋਈ ਨਹੀਂ ਆਇਆ ਅਤੇ ਹੁਣ ਇਸ ਬਿਰਧ ਆਸ਼ਰਮ ਦੀਆਂ ਕੰਧਾਂ ਸਾਨੂੰ ਖਾਣ ਨੂੰ ਆਉਂਦੀਆਂ ਨੇ। ਇਹ ਗੱਲ ਸੁਣ ਕੇ ਸੁਖਦੇਵ ਸਿੰਘ ਧੁਰ ਅੰਦਰ ਤੱਕ ਹਿੱਲ ਜਾਂਦਾ ਅਤੇ ਉਹ ਸੋਚਦਾ ਵੀ ਸੱਚੀ ਇਹੋ ਜਿਹੀ ਔਲਾਦ ਹੁੰਦੀ ਆ।
ਚਲੋ ਉਹ ਸੋਚਦਾ ਵੀ ਮੈਂ ਤਾਂ ਕਰਮਾਂ ਵਾਲਾ, ਮੇਰਾ ਮੁੰਡਾ ਤਾਂ ਮੈਨੂੰ ਲੈ ਕੇ ਵੀ ਜਾਇਆ ਕਰੂ ਅਤੇ ਮਿਲਣ ਵੀ ਆਇਆ ਕਰੂ। ਤਾਂ ਚਲੋ ਸਮਾਂ ਗੁਜ਼ਰਦਾ, ਬਿਰਧ ਆਸ਼ਰਮ ਆਏ ਸੁਖਦੇਵ ਸਿੰਘ ਨੂੰ ਪੂਰਾ ਇੱਕ ਮਹੀਨਾ ਗੁਜ਼ਰ ਜਾਂਦਾ ਅਤੇ ਇਸ ਮਹੀਨੇ ਦੇ ਵਿੱਚ ਨਾ ਜਗਤਾਰ ਬੌੜਿਆ, ਨਾ ਆਪਦੇ ਪਿਓ ਨੂੰ ਘਰ ਲੈ ਕੇ ਗਿਆ। ਅਤੇ ਇੱਕ ਮਹੀਨੇ ਦੇ ਵਿੱਚ ਸੁਖਦੇਵ ਆ ਜਿਹੜਾ ਉਹ ਬਿਲਕੁਲ ਡਾਊਨ ਹੋ ਜਾਂਦਾ, ਖਾਣਾ ਪੀਣਾ ਘਟਾ ਦਿੰਦਾ, ਆਪਣੇ ਪੁੱਤਰ ਨੂੰ ਯਾਦ ਕਰਦਾ ਰਹਿੰਦਾ। ਇੱਕ ਦਿਨ ਉਸ ਬਿਰਧ ਆਸ਼ਰਮ ਦਾ ਮੈਨੇਜਰ ਆ ਜਿਹੜਾ ਉਹ ਬਜ਼ੁਰਗਾਂ ਨੂੰ ਮਿਲਣ ਆਉਂਦਾ। ਇੱਕ ਇੱਕ ਕਰਕੇ ਉਹ ਸਾਰੇ ਬਜ਼ੁਰਗਾਂ ਨੂੰ ਮਿਲਦਾ ਅਤੇ ਜਦੋਂ ਸੁਖਦੇਵ ਸਿੰਘ ਕੋਲ ਆਉਂਦਾ, ਸੁਖਦੇਵ ਸਿੰਘ ਨੂੰ ਬੁਲਾਉਂਦਾ ਅਤੇ ਸੁਖਦੇਵ ਸਿੰਘ ਉਦਾਸੀਆਂ ਹੋਈਆਂ ਅੱਖਾਂ ਨਾਲ ਉਹਦੇ ਵੱਲ ਵੇਖਦਾ ਅਤੇ ਉਹਨੂੰ ਕਹਿੰਦਾ ਵੀ ਤੂੰ ਕੌਣ ਆ ਪੁੱਤਰ? ਉਹ ਕਹਿੰਦਾ ਮੈਂ ਚਰਨ ਸਿੰਘ ਆ। ਕਹਿੰਦਾ ਅੱਛਾ, ਇਸ ਬਿਰਧ ਆਸ਼ਰਮ ਦਾ ਮੈਨੇਜਰ ਆ। ਉਹ ਕਹਿੰਦਾ ਠੀਕ ਆ। ਕਹਿੰਦਾ ਤੁਸੀਂ ਠੀਕ ਰਹਿੰਦੇ ਹੋ? ਕਹਿੰਦਾ ਬਸ ਪੁੱਤ ਠੀਕ ਹੀ ਆ। ਜਦੋਂ ਐਂ ਕਹਿੰਦਾ ਅਤੇ ਕਹਿੰਦਾ ਤੁਸੀਂ ਉਹ ਅਧਿਆਪਕ ਨਹੀਂ, ਕੀ ਨਾਮ ਆ ਤੁਹਾਡਾ? ਸੁਖਦੇਵ ਸਿੰਘ। ਜਦੋਂ ਇੱਦਾਂ ਉਹ ਯਾਦ ਕਰਕੇ ਕਹਿੰਦਾ ਨਾ, ਕਹਿੰਦਾ ਹਾਂ ਪੁੱਤ, ਮੈਂ ਹੁੰਦਾ ਤਾਂ ਅਧਿਆਪਕ ਹੀ ਸੀ, ਸੁਖਦੇਵ ਸਿੰਘ ਹੀ ਸੀ। ਸੁੱਖ ਤਾਂ ਬਸ ਮੇਰਾ ਉਹੀ ਨਾਮ ਆ, ਸੁੱਖ ਤਾਂ ਮੈਨੂੰ ਕਦੇ ਮਿਲਿਆ ਨਹੀਂ ਹੈਗਾ, ਸੁੱਖਾਂ ਦਾ ਦੇਵ ਨਹੀਂ ਹੈਗਾ, ਮੈਂ ਤਾਂ ਦੁੱਖਾਂ ਦਾ ਦੇਵ ਹਾਂ। ਉਹ ਕਹਿੰਦਾ ਕਿ ਤੁਸੀਂ ਮਨ ਹਲਕਾ ਨਾ ਕਰੋ ਸਰ, ਤੁਸੀਂ ਠੀਕ ਹੋ? ਉਹ ਕਹਿੰਦਾ ਵੀ ਪਹਿਲਾਂ ਤਾਂ ਤੂੰ ਮੈਨੂੰ ਇਹ ਦੱਸ ਵੀ ਤੂੰ ਪੁੱਤ ਮੈਨੂੰ ਕਿਵੇਂ ਜਾਣਦਾ? ਕਹਿੰਦਾ ਫਿਰ ਤੁਸੀਂ ਮੈਨੂੰ ਪਛਾਣਿਆ ਨਹੀਂ, ਚਰਨ ਸਿੰਘ ਯਾਦ ਕਰੋ। ਸੁਖਦੇਵ ਸਿੰਘ ਆਪਣੇ ਦਿਮਾਗ 'ਤੇ ਜ਼ੋਰ ਪਾਉਂਦਾ ਅਤੇ ਉਹਦੇ ਗੱਲ ਯਾਦ ਆਉਂਦੀ ਆ ਵੀ ਜਦੋਂ ਮੈਂ ਪੜ੍ਹਾਉਂਦਾ ਹੁੰਦਾ ਸੀ ਤਾਂ ਇੱਕ ਮੇਰੇ ਕੋਲ ਵਿਦਿਆਰਥੀ ਸੀ ਜਿਹਦਾ ਨਾਮ ਚਰਨ ਸਿੰਘ ਸੀ ਅਤੇ ਉਹ ਬਹੁਤ ਗਰੀਬ ਸੀ। ਉਹਨੂੰ ਕਹਿੰਦਾ ਪੁੱਤ ਤੂੰ? ਉਹ ਕਹਿੰਦਾ ਹਾਂ ਮੈਂ। ਕਹਿੰਦਾ ਤੂੰ ਇੱਥੇ ਕਿਵੇਂ? ਉਹ ਕਹਿੰਦਾ ਸਰ, ਇਹ ਬਿਰਧ ਆਸ਼ਰਮ ਮੈਂ ਹੀ ਖੋਲ੍ਹਿਆ। ਤੁਹਾਡੇ ਯਾਦ ਆ ਜਦੋਂ ਮੈਂ ਗਰੀਬੀ ਦੇ ਵਿੱਚ ਸੀ, ਮੇਰੇ ਕੋਲ ਕਿਤਾਬਾਂ ਕਾਪੀਆਂ ਵਾਸਤੇ ਵੀ ਪੈਸੇ ਨਹੀਂ ਹੁੰਦੇ ਸੀ, ਵਰਦੀ ਵਾਸਤੇ ਵੀ ਪੈਸੇ ਨਹੀਂ ਹੁੰਦੇ ਸੀ ਅਤੇ ਤੁਸੀਂ ਮੇਰੀ ਕਿੰਨੀ ਮਦਦ ਕਰਦੇ ਸੀ ਅਤੇ ਤੁਸੀਂ ਮੈਨੂੰ ਇੱਕੋ ਹੀ ਗੱਲ ਕਹਿੰਦੇ ਹੁੰਦੇ ਸੀ ਕਿ ਵੱਡਾ ਹੋ ਕੇ ਤੂੰ ਇੱਕ ਵਧੀਆ ਆਦਮੀ ਬਣੇਗਾ, ਬਹੁਤ ਅਮੀਰ ਬਣੇਗਾ, ਪਰ ਅਮੀਰੀ ਦੇ ਨਾਲ ਨਾਲ ਤੂੰ ਇੱਕ ਗੱਲ ਯਾਦ ਰੱਖੀ ਵੀ ਤੂੰ ਗਰੀਬਾਂ ਦੇ ਕੰਮ ਆਈ। ਤੁਹਾਡੀ ਕਹਿੰਦਾ ਕੀਤੀ ਮਿਹਨਤ ਅਤੇ ਦਿੱਤੀ ਹੱਲਾਸ਼ੇਰੀ ਨਾਲ ਮੈਂ ਅੱਜ ਬਹੁਤ ਅਮੀਰ ਹਾਂ। ਇਹ ਬਿਰਧ ਆਸ਼ਰਮ ਮੈਂ ਹੀ ਚਲਾਉਣਾ ਅਤੇ ਇੱਥੇ ਜਿਹੜੇ ਬਜ਼ੁਰਗ ਜੋੜੇ ਰਹਿੰਦੇ ਆ ਨਾ, ਉਹਨਾਂ ਤੋਂ ਮੈਂ ਕੋਈ ਖਰਚਾ ਨਹੀਂ ਲੈਂਦਾ ਹੈਗਾ। ਮੈਂ ਤਾਂ ਬਹੁਤ ਵੱਡੀਆਂ ਕੰਪਨੀਆਂ ਦਾ ਮਾਲਕ ਹਾਂ। ਉਹ ਕਹਿੰਦਾ ਅੱਛਾ। ਉਹ ਕਹਿੰਦਾ ਹਾਂਜੀ। ਅਤੇ ਚਲੋ ਉਹ ਕਹਿੰਦੇ ਫਿਰ ਤੁਸੀਂ ਇੱਥੇ ਕਿਵੇਂ? ਵੀ ਸਰ ਤੁਸੀਂ ਤਾਂ ਹੈ ਨਾ ਆਪਦੇ ਬੱਚੇ ਨੂੰ ਲੈ ਕੇ ਆਉਂਦੇ ਹੁੰਦੇ ਸੀ, ਆਪਦੇ ਬੇਟੇ ਨੂੰ, ਅਤੇ ਮੈਨੂੰ ਲੱਗਦਾ ਵੀ ਤੁਹਾਡੇ ਬੇਟੇ ਦੀ ਮਾਂ ਵੀ ਹੈ ਨਹੀਂ ਸੀ। ਉਹ ਕਹਿੰਦਾ ਹਾਂ ਪੁੱਤ, ਤੂੰ ਠੀਕ ਹੀ ਕਹਿ ਰਿਹਾ। ਅਤੇ ਉਹ ਕਹਿੰਦਾ ਵੀ ਤੁਹਾਡੀ ਇਹ ਹਾਲਤ ਕਿਵੇਂ? ਤਾਂ ਸੁਖਦੇਵ ਸਿੰਘ ਸਾਰੀ ਕਹਾਣੀ ਆਪਣੇ ਉਸ ਸਟੂਡੈਂਟ ਨੂੰ ਦੱਸਦਾ, ਚਰਨ ਸਿੰਘ ਨੂੰ ਦੱਸਦਾ। ਚਰਨ ਸਿੰਘ ਨੂੰ ਇਹ ਗੱਲ ਸੁਣ ਕੇ ਗੁੱਸਾ ਆਉਂਦਾ। ਉਹ ਅਗਲੇ ਦਿਨ ਹੀ ਸੁਖਦੇਵ ਸਿੰਘ ਦੇ ਘਰ ਜਾਂਦਾ। ਉਹਦੇ ਘਰ ਦੀ ਜਦੋਂ ਬੈਲ ਵਜਾਉਂਦਾ ਤਾਂ ਸੁਖਦੇਵ ਸਿੰਘ ਦਾ ਪੁੱਤਰ ਜਗਤਾਰ ਜਦੋਂ ਦਰਵਾਜ਼ਾ ਖੋਲ੍ਹਦਾ ਤਾਂ ਉਹ ਆਪਣੀ ਕੰਪਨੀ ਦੇ ਮੈਨੇਜਰ ਨੂੰ ਦੇਖ ਕੇ ਹੈਰਾਨ ਰਹਿ ਜਾਂਦਾ, ਸਲੂਟ ਮਾਰਦਾ ਅਤੇ ਉਹਨੂੰ ਕਹਿੰਦਾ ਸਰ ਤੁਸੀਂ ਇੱਥੇ ਮੇਰੇ ਨਿਮਾਣੇ ਦੇ ਘਰ? ਉਹ ਕਹਿੰਦਾ ਹਾਂ। ਕਹਿੰਦਾ ਮੈਨੂੰ ਸ਼ਰਮ ਆਈ ਕਿ ਮੈਂ ਤੇਰੇ ਦਰਵਾਜ਼ੇ 'ਤੇ ਆਇਆ ਅੱਜ।
ਤੇ ਮੈਨੂੰ ਇਸ ਕਰਕੇ ਸ਼ਰਮ ਆਈ ਵੀ ਤੂੰ ਮੇਰਾ ਕੰਮ ਆ, ਮੇਰਾ ਕਰਮਚਾਰੀ ਆ। ਉਹ ਕਹਿੰਦਾ, ਕਿਉਂ ਸਰ, ਮੇਰੇ ਤੋਂ ਕੀ ਗਲਤੀ ਹੋ ਗਈ? ਕਹਿੰਦਾ, ਤੂੰ ਆਪਣੇ ਆਪ ਨੂੰ ਪੁੱਛ ਨਾ ਇਹ ਗੱਲ। ਕਹਿੰਦਾ, ਮੈਂ ਸਮਝਿਆ ਨਹੀਂ। ਕਹਿੰਦਾ, ਜਿਹੜਾ ਪਿਓ ਆਪਣੀ ਸਾਰੀ ਜਵਾਨੀ ਇੱਕ ਪੁੱਤ ਦੇ ਲੇਖੇ ਲਾ ਦਿੰਦਾ, ਆਪਣੀ ਪਤਨੀ ਤੋਂ ਬਿਨਾਂ ਕੱਢ ਲੈਂਦਾ, ਉਹ ਪਿਓ ਬੁਢਾਪੇ ਦੇ ਵਿੱਚ ਆ ਕੇ ਹੁਣ ਇਕੱਲਾ, ਉਹ ਵੀ ਬਿਰਧ ਆਸ਼ਰਮ ਦੇ ਵਿੱਚ ਰੁਲਦਾ ਫਿਰਦਾ। ਇਹ ਗੱਲ ਸੁਣ ਕੇ ਜਗਤਾਰ ਨੀਵੀਂ ਪਾ ਲੈਂਦਾ ਤੇ ਉਹਨੂੰ ਕਹਿੰਦਾ ਵੀ ਸਰ, ਤੁਹਾਨੂੰ ਕਿਵੇਂ ਪਤਾ? ਤਾਂ ਫਿਰ ਚਰਨ ਸਿੰਘ ਕਹਿੰਦਾ ਕਿ ਮੈਂ ਇਕੱਲਾ ਤੇਰੀ ਕੰਪਨੀ ਦਾ ਮੈਨੇਜਰ ਨਹੀਂ, ਉਸ ਬਿਰਧ ਆਸ਼ਰਮ ਦਾ ਮੈਨੇਜਰ ਵੀ ਮੈਂ ਆ। ਤੈਨੂੰ ਪਤਾ ਉਹ ਬਿਰਧ ਆਸ਼ਰਮ ਕੌਣ ਚਲਾ ਰਿਹਾ? ਮੈਂ ਚਲਾ ਰਿਹਾ। ਤੇ ਜਦੋਂ ਮੈਂ ਕੱਲ੍ਹ ਉੱਥੋਂ ਦੇ ਬਜ਼ੁਰਗਾਂ ਨੂੰ ਮਿਲਣ ਗਿਆ ਤੇ ਮੈਂ ਤਾਂ ਸੁਖਦੇਵ ਸਰ ਨੂੰ ਦੇਖ ਕੇ ਹੈਰਾਨ ਰਹਿ ਗਿਆ, ਕਿਉਂਕਿ ਸੁਖਦੇਵ ਸਰ ਤੈਨੂੰ ਕਿਵੇਂ ਲੈ ਕੇ ਆਉਂਦੇ ਸੀ ਉੱਥੇ, ਸਾਰਾ ਦਿਨ ਤੇਰੇ ਪਿੱਛੇ ਪਿੱਛੇ ਫਿਰਦੇ ਸੀ ਤੇ ਤੂੰ ਉਸ ਪਿਓ ਨੂੰ ਭੁੱਲ ਗਿਆ। ਜਗਤਾਰ ਅੱਖਾਂ ਦੇ ਵਿੱਚ ਹੰਝੂ ਲਿਆ ਕੇ ਕਹਿੰਦਾ ਕਿ ਬਸ ਸਰ, ਇਹ ਸਮਝੋ ਮਜਬੂਰੀ ਆ। ਉਹ ਕਹਿੰਦਾ, ਐਡੀ ਕਿਸੇ ਦੀ ਕੋਈ ਮਜਬੂਰੀ ਨਹੀਂ ਹੁੰਦੀ ਕਿ ਉਹ ਆਪਣੇ ਮਾਂ ਜਾਂ ਪਿਓ ਨੂੰ ਬਿਰਧ ਆਸ਼ਰਮ ਭੇਜੇ। ਚਲੋ ਉਹ ਕਹਿੰਦਾ ਕਿ ਮੇਰੇ ਕੋਲ ਹੁਣ ਤੱਕ ਹੈ ਨਾ ਕੋਈ ਗੱਲ ਆਈ ਨਹੀਂ ਸੀ, ਖਬਰ ਆਈ ਨਹੀਂ ਸੀ, ਮੈਨੂੰ ਤੇਰੇ ਵਰਗੇ ਕਰਮਚਾਰੀਆਂ ਦੀ ਲੋੜ ਨਹੀਂ ਹੈਗੀ। ਜਿਹੜੇ ਬੰਦੇ ਨੇ ਮੈਨੂੰ ਗਰੀਬੀ ਚੋਂ ਉਠਾ ਕੇ ਪੜ੍ਹਾ ਲਿਖਾ ਕੇ ਏਡੀਆਂ ਵੱਡੀਆਂ ਕੰਪਨੀਆਂ ਦਾ ਮਾਲਕ ਬਣਾਤਾ, ਤੇ ਤੇਰੇ ਲਈ ਉਸ ਪਿਓ ਨੇ ਕੀ ਨਹੀਂ ਕੀਤਾ ਹੋਊਗਾ। ਮੈਨੂੰ ਸ਼ਰਮ ਆਉਂਦੀ ਆ ਕਿ ਤੁਸੀਂ ਸੁਖਦੇਵ ਸਿੰਘ ਦੇ ਬੇਟੇ ਹੋ। ਤੇ ਚਲੋ ਇਹ ਗੱਲ ਸੁਣ ਕੇ ਜਗਤਾਰ ਸਿੰਘ ਮਾਫੀ ਮੰਗਣ ਲੱਗ ਜਾਂਦਾ ਤੇ ਚਰਨ ਸਿੰਘ ਕਹਿੰਦਾ ਕਿ ਅੱਜ ਤੋਂ ਬਾਅਦ ਤੈਨੂੰ ਮੇਰੀ ਕੰਪਨੀ ਦੇ ਵਿੱਚ ਕੰਮ ਤੇ ਆਉਣ ਦੀ ਕੋਈ ਲੋੜ ਨਹੀਂ, ਤੈਨੂੰ ਮੈਂ ਇਸ ਅਹੁਦੇ ਤੋਂ ਫਾਰਗ ਕਰਦਾ। ਫਿਰ ਉਹ ਕਹਿੰਦਾ ਕਿ ਨਹੀਂ, ਇੱਕ ਮੌਕਾ ਹੋਰ ਦੇ ਦਿਓ। ਜਦੋਂ ਉਹ ਇੱਦਾਂ ਗੱਲ ਕਰ ਰਹੇ ਹੁੰਦੇ ਆ ਤਾਂ ਇੰਨੇ ਰੀਨਾ ਵੀ ਬਾਹਰ ਆਉਂਦੀ ਆ। ਰੀਨਾ ਨੂੰ ਦੇਖ ਕੇ ਚਰਨ ਸਿੰਘ ਨੂੰ ਹੋਰ ਵੀ ਗੁੱਸਾ ਆ ਜਾਂਦਾ, ਕਿਉਂਕਿ ਰੀਨਾ ਵੀ ਉਸੇ ਦੀ ਕੰਪਨੀ ਦੇ ਵਿੱਚ ਕੰਮ ਕਰਦੀ ਹੁੰਦੀ ਆ। ਤਾਂ ਫਿਰ ਜਗਤਾਰ ਸਿੰਘ ਕੋਲ ਕੋਈ ਸ਼ਬਦ ਨਹੀਂ ਹੁੰਦਾ ਕਹਿਣ ਨੂੰ। ਚਰਨ ਸਿੰਘ ਨੂੰ ਉਹ ਦੱਸਦਾ ਕਿ ਮੈਨੂੰ ਪਤਾ ਮੇਰੇ ਪਿਓ ਨੇ ਮੈਨੂੰ ਪਾਲਣ ਪੋਸ਼ਣ ਦੇ ਲਈ ਕਿੰਨਾ ਸੰਘਰਸ਼ ਕੀਤਾ, ਪਰ ਮੇਰੇ ਘਰ ਵਾਲੀ ਨੂੰ ਮੇਰਾ ਪਿਓ ਪਸੰਦ ਨਹੀਂ। ਉਹ ਕਹਿੰਦਾ, ਤੇਰੇ ਘਰ ਵਾਲੀ ਨੂੰ ਨਹੀਂ ਪਸੰਦ, ਤੈਨੂੰ ਤਾਂ ਪਸੰਦ ਹੋਣਾ ਚਾਹੀਦਾ ਸੀ। ਪਸੰਦ ਨਾ ਪਸੰਦ ਦਾ ਕੀ ਸਵਾਲ ਆ? ਤੁਸੀਂ ਦੋਨੋਂ ਅੱਜ ਤੋਂ ਮੇਰੇ ਕਰਮਚਾਰੀ ਨਹੀਂ ਹੈਗੇ, ਤੁਹਾਨੂੰ ਕੰਮ ਤੇ ਆਉਣ ਦੀ ਕੋਈ ਲੋੜ ਨਹੀਂ। ਤਾਂ ਚਲੋ ਉਹ ਦੋਨੋਂ ਜਣੇ ਮਿੰਨਤਾਂ ਕਰਦੇ ਆ, ਪਰ ਚਰਨ ਸਿੰਘ ਉੱਥੋਂ ਚਲਿਆ ਜਾਂਦਾ ਤੇ ਕਹਿੰਦੇ ਹੁਣ ਬਿਰਧ ਆਸ਼ਰਮ 'ਚ ਆਪਦੇ ਪਿਓ ਨੂੰ ਵੀ ਲੱਭਣ ਨਾ ਆਈ, ਕਿਉਂਕਿ ਉਹ ਪਿਓ ਜਿਹੜਾ ਆਪਣੇ ਪੁੱਤ ਲਈ ਆਪਣੀ ਸਾਰੀ ਉਮਰ ਆਪਣੀ ਪਤਨੀ ਬਿਨਾਂ ਕੱਢਦਾ, ਉਹ ਪਿਓ ਬੁਢਾਪੇ 'ਚ ਇੱਦਾਂ ਰੁਲੇ। ਮੈਂ ਸਾਰੀ ਉਮਰ ਆਪਣੇ ਮਾਤਾ ਪਿਤਾ ਦੇ ਪਿਆਰ ਨੂੰ ਤਰਸਿਆ, ਪਰ ਮੈਂ ਕਰਮਾਂ ਵਾਲਾ ਵੀ ਮੈਨੂੰ ਸੁਖਦੇਵ ਸਿੰਘ ਵਰਗੇ ਟੀਚਰ ਮਿਲੇ ਤੇ ਹੁਣ ਮੈਨੂੰ ਮੌਕਾ ਮਿਲਿਆ। ਉਹਨਾਂ ਨੇ ਮੇਰੀ ਜ਼ਿੰਦਗੀ ਸੰਵਾਰੀ ਆ ਨਾ, ਤੇ ਉਹਨਾਂ ਦਾ ਬੁਢਾਪਾ ਸੰਵਾਰਨ ਦਾ ਮੌਕਾ ਮੈਨੂੰ ਮਿਲਿਆ। ਜਗਤਾਰ ਕਹਿੰਦਾ, ਕੀ ਮਤਲਬ? ਉਹ ਕਹਿੰਦਾ, ਮਤਲਬ ਇਹੀ ਕਿ ਹੁਣ ਸੁਖਦੇਵ ਸਰ ਮੇਰੇ ਨਾਲ ਰਹਿਣਗੇ, ਕਿਉਂਕਿ ਮੇਰੀ ਪਤਨੀ ਨੂੰ ਬਜ਼ੁਰਗਾਂ ਨਾਲ ਬਹੁਤ ਪਿਆਰ ਆ, ਬਹੁਤ ਅਮੀਰ ਘਰਾਣੇ ਦੀ ਆ ਤੇ ਬਹੁਤ ਪੜ੍ਹੀ ਲਿਖੀ ਆ, ਪਰ ਉਹ ਹਮੇਸ਼ਾ ਮੈਨੂੰ ਕਹਿੰਦੀ ਕਿ ਕਾਸ਼ ਮੰਮੀ ਪਾਪਾ ਹੁੰਦੇ, ਤੇ ਹੁਣ ਮੈਂ ਆਪਣੀ ਪਤਨੀ ਨੂੰ ਇੱਕ ਬਹੁਤ ਸੋਹਣਾ ਗਿਫਟ ਦੇਣ ਜਾ ਰਿਹਾ।
ਹੁਣ ਉਸ ਬਿਰਧ ਆਸ਼ਰਮ 'ਚ ਕਦੇ ਪੈਰ ਵੀ ਨਾ ਪਾਇਓ। ਇਹ ਕਹਿ ਕੇ ਚਰਨ ਸਿੰਘ ਉੱਥੋਂ ਚਲਿਆ ਜਾਂਦਾ। ਉਸ ਤੋਂ ਬਾਅਦ ਉਹ ਬਿਰਧ ਆਸ਼ਰਮ ਜਾ ਕੇ ਸੁਖਦੇਵ ਸਿੰਘ ਨੂੰ ਕਹਿੰਦਾ ਕਿ ਚਲੋ ਬਾਪੂ, ਹੁਣ ਤੁਹਾਨੂੰ ਤੁਹਾਡਾ ਪੁੱਤ ਲੈਣ ਆਇਆ। ਤੇ ਸੁਖਦੇਵ ਨੂੰ ਇਹ ਹੁੰਦਾ ਕਿ ਜਗਤਾਰ ਆਇਆ। ਕਹਿੰਦਾ, ਪੁੱਤ ਕਿੱਥੇ ਆ? ਐਂ ਜਦੋਂ ਦੇਖਦਾ ਉਹ ਤਾਂ ਚਰਨ ਸਿੰਘ ਕਹਿੰਦਾ, ਬਾਪੂ ਤੂੰ ਵੀ ਕਮਾਲ ਹੀ ਆ, ਜਿਹੜਾ ਪੁੱਤ ਤੈਨੂੰ ਇੱਥੇ ਮਰਨ ਲਈ ਛੱਡ ਗਿਆ ਤੂੰ ਉਹਦਾ ਰਾਹ ਦੇਖਦਾ, ਆਹ ਤੇਰਾ ਪੁੱਤ ਨਹੀਂ, ਮੈਂ ਤੇਰਾ ਪੁੱਤ ਨਹੀਂ। ਜਦੋਂ ਉਹ ਇੱਦਾਂ ਕਹਿੰਦਾ ਨਾ ਤਾਂ ਸੁਖਦੇਵ ਸਿੰਘ ਨੂੰ ਆਪਣੇ ਗਲ ਨਾਲ ਲਾ ਲੈਂਦਾ ਤੇ ਫਿਰ ਚਰਨ ਸਿੰਘ ਸੁਖਦੇਵ ਨੂੰ ਗੱਡੀ ਦੇ ਵਿੱਚ ਬਿਠਾ ਕੇ ਆਪਣੇ ਘਰ ਲਿਆਉਂਦਾ। ਤੇ ਜਦੋਂ ਉਹ ਘਰ ਦੇ ਵਿੱਚ ਦਾਖਲ ਹੁੰਦਾ ਤਾਂ ਉਹਦੇ ਘਰ ਵਾਲੀ ਬਜ਼ੁਰਗ ਨੂੰ ਦੇਖ ਕੇ ਖੁਸ਼ ਹੋ ਜਾਂਦੀ ਆ ਤੇ ਆਪਣੇ ਘਰ ਵਾਲੇ ਨੂੰ ਕਹਿੰਦੀ ਕਿ ਇਹ ਅੰਕਲ ਕੌਣ ਨੇ, ਤੁਸੀਂ ਇਹਨਾਂ ਨੂੰ ਘਰ ਲੈ ਕੇ ਆਏ ਹੋ? ਤਾਂ ਫਿਰ ਚਰਨ ਸਿੰਘ ਕਹਿੰਦਾ ਕਿ ਤੇਰੀ ਦਿਲੀ ਇੱਛਾ ਸੀ ਨਾ ਕਿ ਆਪਣੇ ਘਰ ਦੇ ਵਿੱਚ ਬਜ਼ੁਰਗ ਹੋਣ, ਬਜ਼ੁਰਗਾਂ ਦੇ ਨਾਲ ਰੌਣਕ ਹੁੰਦੀ ਆ, ਚੱਕ ਫਿਰ ਅੱਜ ਤੋਂ ਬਾਅਦ ਇਹਨਾਂ ਨੂੰ ਆਪਣੇ ਸਹੁਰਾ ਸਾਹਿਬ ਹੀ ਸਮਝਿਓ, ਪਿਓ ਸਮਝੋ ਚਾਹੇ ਸਹੁਰਾ ਸਾਹਿਬ ਸਮਝੋ। ਤਾਂ ਚਰਨ ਸਿੰਘ ਦੀ ਪਤਨੀ ਹੈਰਾਨ ਹੋ ਕੇ ਵੇਖਦੀ ਆ। ਤਾਂ ਫਿਰ ਚਰਨ ਸਿੰਘ ਕਹਿੰਦਾ ਕਿ ਮੈਂ ਤੇਰੇ ਕੋਲ ਜ਼ਿਕਰ ਕਰਦਾ ਹੁੰਦਾ ਸੀ ਨਾ ਵੀ ਮੇਰਾ ਇੱਕ ਅਧਿਆਪਕ ਜਿਹਨੇ ਮੇਰੀ ਜ਼ਿੰਦਗੀ ਬਦਲੀ ਆ, ਉਹੀ ਅਧਿਆਪਕ ਆ ਜਿਹੜਾ ਆਪਣੇ ਬਿਰਧ ਆਸ਼ਰਮ ਦੇ ਵਿੱਚ ਰੁਲ ਰਿਹਾ ਸੀ, ਤੇ ਅੱਜ ਤੋਂ ਬਾਅਦ ਮੈਨੂੰ ਸ਼ਿਕਾਇਤ ਨਹੀਂ ਆਉਣੀ ਚਾਹੀਦੀ, ਇਹਨਾਂ ਦੀ ਮੇਰੇ ਨਾਲੋਂ ਵੀ ਵੱਧ ਸੰਭਾਲ ਕਰਨੀ ਆ। ਤੇ ਉਹ ਭੱਜ ਕੇ ਸੁਖਦੇਵ ਸਿੰਘ ਦੇ ਗਲ ਲੱਗਦੀ ਹੈ ਤੇ ਕਹਿੰਦੀ ਹੈ ਕਿ ਬਾਪੂ ਜੀ ਤੁਹਾਡਾ ਆਸ਼ੀਰਵਾਦ ਚਾਹੀਦਾ ਤੇ ਮੈਨੂੰ ਮੌਕਾ ਦਿਓ, ਮੈਂ ਤੁਹਾਡੀ ਸੇਵਾ ਸੰਭਾਲ ਕਰਨਾ ਚਾਹੁੰਦੀ ਆ। ਸੁਖਦੇਵ ਸਿੰਘ ਚਰਨ ਸਿੰਘ ਤੇ ਉਹਦੇ ਘਰ ਵਾਲੀ ਨੂੰ ਗਲ ਨਾਲ ਲਾਉਂਦਾ, ਦੋਨਾਂ ਨੂੰ ਉਹਨਾਂ ਦੇ ਸਿਰ 'ਤੇ ਹੱਥ ਰੱਖ ਕੇ ਆਸ਼ੀਰਵਾਦ ਦਿੰਦਾ ਤੇ ਉਸ ਤੋਂ ਬਾਅਦ ਚਰਨ ਸਿੰਘ ਸੁਖਦੇਵ ਸਿੰਘ ਨੂੰ ਆਪਣੇ ਨਾਲ ਰੱਖਦਾ। ਹਾਂਜੀ ਦੋਸਤੋ, ਬਹੁਤ ਸਾਰੇ ਬੱਚੇ ਹੁੰਦੇ ਆ ਜਿਨ੍ਹਾਂ ਨੂੰ ਆਪਣੇ ਮਾਂ ਪਿਓ ਬੋਝ ਲੱਗਦੇ ਆ, ਪਰ ਬੁੱਢੇ ਸਾਰਿਆਂ ਨੇ ਹੋਣਾ ਹੁੰਦਾ। ਜੇ ਅੱਜ ਬੱਚਿਆਂ ਨੂੰ ਇਹ ਲੱਗਦਾ ਵੀ ਅਸੀਂ ਆਪਣੇ ਬਜ਼ੁਰਗ ਮਾਤਾ ਪਿਤਾ ਨੂੰ ਨਹੀਂ ਸੰਭਾਲ ਸਕਦੇ, ਤਾਂ ਇਹ ਟਾਈਮ ਉਹਨਾਂ 'ਤੇ ਵੀ ਆਉਣਾ, ਫਿਰ ਉਹਨਾਂ ਦੇ ਬੱਚਿਆਂ ਨੂੰ ਕੀ ਸਿੱਖਿਆ ਮਿਲੂ, ਇਹ ਉਹਨਾਂ ਨੂੰ ਪਤਾ ਹੋਣਾ ਚਾਹੀਦਾ। ਕਿਵੇਂ ਲੱਗੀ ਤੁਹਾਨੂੰ ਆਪਣੀ ਇਹ ਕਹਾਣੀ? ਤੁਸੀਂ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।